ਸੱਬਾ ਵੀਰ ਪਹਿਲਾ ਅਜਿਹਾ ਸਿੰਗਰ ਹੈ ਜਿਸ ਨੇ ਵੀਰ ਹਰਜਿੰਦਰ ਸਿੰਘ ਦੇ ਪੱਖ ਦੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਅੱਗੇ ਅਪੀਲ ਕੀਤੀ ਹੈ ਕਿ ਵੀਰ ਹਰਜਿੰਦਰ ਦਾ ਸਾਰੇ ਜਾਣੇ ਵੱਧ ਚੜ੍ਹ ਕੇ ਸਾਥ ਦਿਓ ਤੇ ਉਸ ਦੀ ਸਜ਼ਾ ਘੱਟ ਕਰਵਾਓ। ਦੇਖੋ ਤੁਸੀਂ ਅੱਗੇ ਕੀ ਕਿਹਾ ਸੱਬੇ ਵੀਰ ਨੇ ਹਰਜਿੰਦਰ ਵੀਰ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ? ਅਹ ਪਿਛਲੇ ਦਿਨੀ ਇੱਕ ਐਕਸੀਡੈਂਟ ਹੋਇਆ ਜੀ ਅਮਰੀਕਾ ਦੇ ਵਿੱਚ ਆਪਣੇ ਪੰਜਾਬੀ ਭਰਾ ਹਰਜਿੰਦਰ ਸਿੰਘ ਤੋਂ। ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਹਨਾ, ਕਈ ਭੈਣ ਭਰਾ ਕਮੈਂਟ ਕਰ ਰਹੇ ਆ ਹਨਾ ਵੀ ਉਹਦੀ ਗਲਤੀ ਆ। ਚਲੋ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਪਰ ਇੱਕ ਟਾਈਮ ਲਈ ਤੁਸੀਂ ਆਪਣੇ ਆਪ ਨੂੰ ਵੀਰੇ ਦੀ ਜਗ੍ਹਾ ਖੜਾ ਕੇ ਦੇਖਿਓ ਵੀ ਆਪਣੇ ਮਾਂ ਪਿਓ ਤੇ ਕੀ ਬੀਤਦੀ ਹੋਊਗੀ ਉਸ ਟਾਈਮ ਜਾਂ ਆਪਣੇ ਤੇ ਕੀ ਬੀਤਦੀ ਹੋਊਗੀ। ਤੇ ਮੈਂ ਸੁਣਿਆ ਵੀ ਵੀਰੇ ਦੇ ਫਾਦਰ ਸਾਹਿਬ ਵੀ ਹੈ ਨਹੀਂ ਸਿਰ ਤੇ, ਇਕੱਲੇ ਮਾਤਾ ਜੀ ਨੇ, ਤੇ ਵੀਰਾ ਵੀ ਇਕੱਲਾ ਇਕੱਲਾ ਪੁੱਤ ਆ ਹਨਾ ਮਾਂ ਦਾ। ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਹਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ, ਵੀਰੇ ਲਈ ਰਹਿਣ ਦਿਓ, ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜ਼ਰੂਰ। ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ ਇੰਸਟਾਗ੍ਰਾਮ ਤੇ, ਤੇ ਸਾਰੇ ਜਣੇ ਉੱਥੋਂ ਲਿੰਕ ਓਪਨ ਕਰਕੇ ਪਟੀਸ਼ਨ ਸਾਈਨ ਕਰੋ ਤੇ ਉਸ ਲਿੰਕ ਨੂੰ ਸ਼ੇਅਰ ਵੀ ਕਰੋ ਅੱਗੇ ਅੱਗੇ ਯਾਰ।